ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਵਿਊ ਦੇਖੋ ਪਹਿਲਾਂ ਤਾਂ ਕਿੰਨਾ ਸੋਹਣਾ ਤੁਸੀਂ, ਨੀਲਾ ਨੀਲਾ ਆਸਮਾਨ। ਮੈਂ ਨਾ ਤੁਹਾਨੂੰ ਇੱਕ ਮੇਰੇ ਦੋਸਤ ਦੀ ਗੱਲ ਦੱਸਦਾ। ਚਲੋ ਉਹ ਇੱਥੇ ਜਦੋਂ ਇੱਥੇ ਸੀ, ਇੰਡੀਆ ਸੀ, ਉਹ ਕਹਿੰਦਾ ਸੀ ਕਿ ਯਾਰ ਵੀ ਮੇਰੇ ਇੰਨੇ ਰਿਸ਼ਤੇਦਾਰ ਉੱਥੇ ਨੇ, ਮੇਰੇ ਦੋਸਤ ਮਿੱਤਰ ਨੇ, ਜਾਂ ਵੀ ਮੈਂ ਕਰ ਲੂੰਗਾ ਕੰਮਕਾਰ ਜਾਂ ਮੈਨੂੰ ਸਾਂਭ ਲੈਣਗੇ। ਅਤੇ ਅਸੀਂ ਉਹਨੂੰ ਕਿਹਾ ਵੀ ਸਾਂਭਦਾ ਸੁੰਭਦਾ ਕੋਈ ਨਹੀਂ, ਵੀ ਉਹਨਾਂ ਲਵੇ ਕਿੱਥੇ ਸਮਾਂ ਅੱਜ ਕੱਲ੍ਹ, ਵੀ ਤੂੰ ਵੀ ਉੱਦਾਂ ਦਾ ਹੀ ਹੋ ਜਾਏਗਾ ਜਾ ਕੇ ਤੂੰ ਦੇਖ ਲਈ। ਪਰ ਉਹਦੇ ਕਹਿਣ ਮੁਤਾਬਕ ਉਹ ਕਹਿੰਦਾ ਚਲੋ ਵੀ ਆਪਣੇ ਲੋਕ ਨੇ, ਆਪਣੇ ਵਤਨ ਦੇ ਨੇ, ਹੈ ਨਾ, ਵੀ ਆਪਣਾ ਆਪਾਂ ਨੂੰ ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਚਲੋ ਸਾਂਭ ਲੈਣਗੇ। ਅਸੀਂ ਕਿਹਾ ਵੀ ਹਾਂ ਵੀ ਇੱਕ ਗੱਲ ਤਾਂ ਠੀਕ ਹੈ ਵੈਸੇ ਵੀ ਚਲੋ ਜੋ ਲੋਕ ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ ਆਪਣੇ, ਇੱਥੋਂ ਆਪਣੇ ਕੋਲੋਂ ਹੀ ਗਏ ਨੇ, ਵੀ ਹਾਂ ਇੰਨਾ ਕੁ ਤਾਂ ਯਾਰ ਸਾਥ ਦੇਣਗੇ ਹੀ, ਵੀ ਹਾਂ ਤੈਨੂੰ ਲੈਣ ਆਉਣਗੇ ਏਅਰਪੋਰਟ ਤੋਂ ਜਾਂ ਤੇਰੇ ਕੰਮ ਲੱਭਣ ਦੇ ਵਿੱਚ ਤੇਰੀ ਸਹਾਇਤਾ ਕਰਨਗੇ। ਚਲੋ ਗੱਲਾਂ ਕਰਦੇ ਕਰਦੇ ਇੱਕ ਦਿਨ ਉਹ ਦਿਨ ਵੀ ਆ ਗਿਆ ਜਦੋਂ ਉਸਦੀ ਫਲਾਈਟ ਸੀ। ਉਹ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਮਿਲ ਕੇ ਇੱਥੋਂ ਆਪਣੇ ਘਰਦਿਆਂ ਨੂੰ ਤਸੱਲੀ ਦੇ ਕੇ ਦਿੱਲੀ ਏਅਰਪੋਰਟ ਲਈ ਰਵਾਨਾ ਹੋ ਜਾਂਦਾ। ਰਸਤੇ 'ਚ ਜਾਂਦਾ ਜਾਂਦਾ ਸੌਰੀ ਰਸਤੇ 'ਚ ਜਾਂਦਾ ਜਾਂਦਾ ਸੋਚਦਾ ਕਿ ਮੈਂ ਉੱਥੇ ਜਾ ਕੇ, ਕੁਛ ਕੁ ਦੋਸਤਾਂ ਨੂੰ ਉਹਨੇ ਫੋਨ ਕੀਤੇ ਹੋਏ ਸੀ ਅਤੇ ਕੁਛ ਕੁ ਨੂੰ ਉਹ ਕਹਿ ਸੋਚਦਾ ਕਿ ਮੈਂ ਜਾ ਕੇ ਸਰਪ੍ਰਾਈਜ਼ ਦੇਵਾਂਗਾ, ਹੈ ਨਾ। ਉਹਦੇ ਮਨ ਦੇ ਵਲਵਲੇ ਸਨ ਇਹ ਵੀ ਉਹਨਾਂ ਨੂੰ ਖੁਸ਼ੀ ਹੋਊਗੀ ਜਾਂ ਮੈਨੂੰ ਮੰਨ ਲਾ ਕੀ ਕਹਿਣਗੇ ਲੈਣ ਨਹੀਂ ਆਏ ਵੀ ਜਾਂ ਸਾਨੂੰ ਦੱਸਿਆ ਨਹੀਂ, ਅਸੀਂ ਤੈਨੂੰ ਲੈਣ ਆਉਣਾ ਸੀ। ਪਰ ਉਹ ਸੋਚਦਾ ਸੀ ਕਿ ਚੱਲ ਕੁਛ ਕੁ ਨੂੰ ਸਰਪ੍ਰਾਈਜ਼ ਦੇਵਾਂਗਾ ਅਤੇ ਕੁਛ ਕੁ ਨੂੰ ਉਹਨੇ ਸੱਦਿਆ ਸੀਗਾ। ਪਰ ਦਿੱਲੀ ਪਹੁੰਚ ਕੇ ਜਦੋਂ ਉਹ ਜਹਾਜ਼ ਚੜ੍ਹ ਲੈਂਦਾ ਉੱਥੋਂ ਏਅਰਪੋਰਟ ਤੋਂ ਅਤੇ ਆਪਣੇ ਫਲਾਈਟ ਦੇ ਵਿੱਚ ਜੋ ਸਮਾਂ ਉਹਦਾ ਜਾਣ ਦਾ ਸੀਗਾ ਦਸ ਗਿਆਰਾਂ ਘੰਟੇ ਪੂਰੇ ਕਰਕੇ ਜਦੋਂ ਉਹ ਆਪਣੇ ਕੈਨੇਡਾ ਪਹੁੰਚਦਾ ਤਾਂ ਉਹ ਉੱਥੇ ਦੇਖਦਾ ਕਿ ਉਹਨੂੰ ਲੈਣ ਆਉਣੇ ਵਾਲਾ ਜਿਨ੍ਹਾਂ ਨੂੰ ਮੈਸੇਜ ਲਾਇਆ ਸੀ ਨਾ ਤਾਂ ਉਹ ਆਏ, ਦੂਜਿਆਂ ਨੂੰ ਤਾਂ ਚਲੋ ਪਤਾ ਹੀ ਨਹੀਂ ਸੀਗਾ। ਇੱਕ ਦੋ ਵਾਰ ਟਰਾਈ ਕਰਿਆ, ਫੋਨ ਨਹੀਂ ਚੱਕਿਆ। ਚਲੋ ਦੋ ਚਾਰ ਘੰਟੇ ਕ ਵੇਟ ਕਰਨ ਤੋਂ ਬਾਅਦ ਉਹਨਾਂ ਦਾ ਫੋਨ ਫਿਰ ਟਰਾਈ ਕੀਤਾ ਅਤੇ ਉਹਨਾਂ ਨਾਲ ਗੱਲ ਹੋਈ। ਉਹਨਾਂ ਦਾ ਜਵਾਬ ਸੀ ਕਿ ਯਾਰ ਕੰਮ ਤੋਂ ਆਏ ਸੀ, ਥੱਕੇ ਹੋਏ ਸੀ, ਅਸੀਂ ਆਉਂਦੇ ਹਾਂ, ਵੇਟ ਕਰ। ਉਸ ਨੂੰ ਅਹਿਸਾਸ ਹੋਣ ਲੱਗਿਆ ਕਿ ਯਾਰ ਕਿ ਮੈਂ ਇੰਨੀ ਦੂਰੋਂ ਆਇਆ, ਕਹਿਣ ਦਾ ਮਤਲਬ ਵੀ ਸੱਤ ਸਮੁੰਦਰ ਪਾਰ ਤੋਂ ਆਇਆ। ਉਸਦਾ ਜੋ ਅੰਦਾਜ਼ਾ ਸੀਗਾ ਕਿ ਉਹ ਤਾਂ ਉੱਥੇ ਉਡੀਕਦੇ ਹੋਣਗੇ ਖੜ੍ਹੇ ਮੇਰੇ ਜਾਣ ਤੋਂ ਪਹਿਲਾਂ, ਉਹ ਗਲਤ ਹੋ ਗਿਆ, ਗਲਤ ਸਿੱਧ ਹੋਇਆ। ਉਹਦੇ ਮਨ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਲਾ ਲਓ ਜਾਂ ਉਹਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਡਰ ਪੈਦਾ ਹੋਇਆ ਕਿ ਯਾਰ ਕਿ ਜੋ ਇੰਡੀਆ ਸੁਣਦੇ ਹਾਂ ਆਪਾਂ ਵੀ ਇੱਥੇ ਹੀ ਨੇ ਜੋ ਹੈ ਨਾ ਤੁਹਾਡੇ ਮੇਲ ਮਿਲਾਪ, ਯਾਰੀਆਂ ਦੋਸਤੀਆਂ, ਰਿਸ਼ਤੇਦਾਰੀਆਂ ਨੇ, ਇੱਥੇ ਕੋਈ ਬੰਦਾ ਕਿਸੇ ਤਕਲੀਫ 'ਚ ਆ, ਕਿਸੇ ਦੁੱਖ 'ਚ ਆ, ਉਹਨੂੰ ਕੋਈ ਇੱਕ ਬੰਦਾ ਉਹਦੀ ਹਾਲ ਚਾਲ ਵੀ ਪੁੱਛਦਾ ਅਤੇ ਉਹਦੀ ਮਦਦ ਵੀ ਕਰਦਾ। ਵੀ ਇਹ ਜੋ ਗੱਲਾਂ ਸੁਣਦੇ ਸੀ ਵੀ ਬਾਹਰਲੇ ਦੇਸ਼ਾਂ 'ਚ ਕੋਈ ਨਹੀਂ ਪੁੱਛਦਾ, ਵੀ ਕਿਤੇ ਸੱਚਮੁੱਚ ਇੱਦਾਂ ਹੀ ਤਾਂ ਨਹੀਂ। ਉਹਦੇ ਮਨ 'ਚ ਇਹ ਖਿਆਲ ਇਸ ਕਰਕੇ ਆਉਣ ਲੱਗਿਆ ਕਿ ਮੈਨੂੰ ਅੱਜ ਪਹਿਲੇ ਦਿਨ ਜੋ ਬੰਦੇ ਲੈਣ ਨਹੀਂ ਆਏ, ਅੱਗੇ ਮੇਰੇ ਨਾਲ ਕੀ ਹੋਵੇਗਾ। ਉਸ ਤੋਂ ਬਾਅਦ ਉਹ ਚਲੋ ਫੋਨ ਕੱਟ ਕੇ ਆਪਣੀਆਂ ਸੋਚਾਂ ਵਿੱਚ ਖੋ ਗਿਆ। ਥੋੜ੍ਹਾ ਟਾਈਮ ਵੇਟ ਕਰਦੇ ਕਰਦੇ ਉਸਦੇ ਦੋਸਤ ਉਸਨੂੰ ਲੈਣ ਆ ਗਏ। ਦੋਸਤ ਕੀ ਰਿਸ਼ਤੇਦਾਰ ਹੀ ਸਨ, ਦੋਸਤ ਤਾਂ ਮੰਨ ਲਓ ਕਹਿਣ ਦੀ ਗੱਲ ਆ, ਹੈ ਤਾਂ ਰਿਸ਼ਤੇਦਾਰ ਹੀ ਸਨ। ਅਤੇ ਉਹ ਉਹਨੂੰ ਆ ਕੇ ਕਹਿਣ ਲੱਗੇ, ਉਹਨੇ ਥੋੜ੍ਹਾ ਜਿਹਾ ਗਿਲਾ ਕੀਤਾ, ਸ਼ਿਕਵਾ ਕੀਤਾ ਕਿ ਯਾਰ ਕਮਾਲ ਹੋ ਗਈ ਹੈ ਨਾ, ਤੁਸੀਂ ਮੈਨੂੰ ਮੰਨ ਲਾ ਕਿ ਇੱਥੇ ਆ ਕੇ ਵੀ ਦੋ ਤਿੰਨ ਘੰਟੇ ਵੇਟ ਕਰਨੀ ਪਈ ਆ। ਤਾਂ ਉਹਨਾਂ ਨੇ ਆਪਣਾ ਦੁੱਖ ਦੱਸਿਆ ਅਤੇ ਉਹਦਾ ਮੰਨ ਲਓ ਕਿ ਜੋ ਗਿਲਾ ਸੀ ਉਹਦਾ ਉਹਨਾਂ ਨੂੰ ਕੋਈ ਐਡਾ ਫਰਕ ਨਹੀਂ ਪਿਆ ਕਿ ਯਾਰ ਇਹ ਨਾਰਾਜ਼ ਹੋਇਆ ਸਾਡੇ ਨਾਲ। ਚਲੋ ਉਹ ਕਹਿੰਦੇ ਵੀ ਚਲੋ ਚੱਲੀਏ ਅਸੀਂ ਜਾ ਕੇ ਉਸ ਤੋਂ ਬਾਅਦ ਫਿਰ ਕੰਮ ਕਾਰ 'ਤੇ ਵੀ ਜਾਣਾ। ਚਲੋ ਉਹਨੂੰ ਆਪਣੇ ਘਰ ਰੱਖਦੇ ਨੇ, ਥੋੜ੍ਹਾ ਟਾਈਮ ਲੰਘਦਾ, ਮਹੀਨਾ ਲੰਘਦਾ ਅਤੇ ਉਹਨੂੰ ਕੰਮ ਕੁੰਮ ਵਾਸਤੇ ਉਹ ਕਹਿੰਦਾ ਕਿ ਯਾਰ ਮੈਨੂੰ ਕੰਮ ਦਵਾਓ ਹੈ ਨਾ, ਅਤੇ ਉਹ ਥੋੜ੍ਹੀ ਬਹੁਤੀ ਕੋਸ਼ਿਸ਼ ਵੀ ਕਰਦੇ ਨੇ, ਪਰ ਕੰਮ ਇੰਨੀ ਕੋਸ਼ਿਸ਼ ਨਹੀਂ ਕਰਦੇ ਕਿ ਹੈ ਨਾ ਵੀ ਵੀ ਉਹ ਆਪਣੇ ਨਾਲ ਹੀ ਕਿਸੇ ਕੰਮ 'ਤੇ ਲਵਾ ਲੈਣ ਜਾਂ ਮੰਨ ਲਓ ਕਿ ਥੋੜ੍ਹਾ ਜਿਹਾ ਵੱਧ ਟਾਈਮ ਕੱਢ ਕੇ ਇੱਕ ਅੱਧੀ ਛੁੱਟੀ ਮਾਰ ਕੇ ਉਹਦਾ ਕਿਤੇ ਹੱਲ ਕਰ ਦੇਣ, ਵੀ ਕਿਤੇ ਨਾ ਕਿਤੇ ਉਹਨੂੰ ਮੰਨ ਲਾ ਕਿਸੇ ਨਾ ਕਿਸੇ ਕੰਮ 'ਤੇ ਲਵਾ ਦੇਣ। ਅਤੇ ਥੋੜ੍ਹੇ ਬਹੁਤੇ ਦਿਨਾਂ 'ਚ ਫਰਕ ਪੈਣ ਲੱਗ ਜਾਂਦਾ, ਕੰਮ ਉਹਨੂੰ ਨਹੀਂ ਮਿਲਦਾ ਅਤੇ ਉਹ ਉਹਨੂੰ ਸੁਣਾਉਣ ਲੱਗ ਜਾਂਦੇ ਨੇ, ਯਾਰ ਕੰਮ ਤਾਂ ਇੱਥੇ ਆ ਕੇ ਸਭ ਨੂੰ ਲੱਭਣਾ ਪੈਂਦਾ ਆਪਣੇ ਆਪ ਅਤੇ ਆਪਣੇ ਰਹਿਣ ਦਾ ਆਪ ਇੰਤਜ਼ਾਮ ਕਰਨਾ ਪੈਂਦਾ, ਕਿਉਂਕਿ ਇੱਥੇ ਆਪਣੇ ਹੀ ਖਰਚੇ ਬਹੁਤ ਔਖੇ ਚੱਲਦੇ ਨੇ। ਡਬਲ ਡਬਲ ਸ਼ਿਫਟਾਂ ਲਾ ਕੇ ਕੰਮ ਕਰੀਦਾ ਤਾਂ ਵੀ ਕਿਤੇ ਜਾ ਕੇ ਪੂਰੀ ਨਹੀਂ ਪੈਂਦੀ। ਕਮਰਿਆਂ ਦੇ ਕਿਰਾਏ, ਗਰੋਸਰੀ ਦਾ ਸਮਾਨ, ਰਹਿਣ ਸਹਿਣ ਦਾ ਸਾਰਾ ਕੁਛ ਮੰਨ ਲਾ ਕਿ ਉਹ ਉਹਨੂੰ ਸੁਣਾਉਣ ਜੇ ਲੱਗ ਜਾਂਦੇ ਨੇ। ਕਹਿਣ ਦਾ ਮਤਲਬ ਕਿ ਉਹ ਸਿੱਧਾ ਸਿੱਧਾ ਨਹੀਂ ਕਹਿੰਦੇ ਕਿ ਤੂੰ ਇੱਥੋਂ ਚਲਿਆ ਜਾ, ਅਤੇ ਉਹ ਗੱਲਾਂ 'ਚ ਘੁਮਾ ਫਿਰਾ ਕੇ ਕਿ ਖਰਚੇ ਬਹੁਤ ਨੇ।
ਉਹਨਾਂ ਨੂੰ ਔਖਾ ਲੱਗ ਰਿਹਾ ਹੁੰਦਾ ਕਿ ਯਾਰ ਇੱਕ ਮਹੀਨਾ ਹੋ ਗਿਆ ਇਹਨੂੰ ਆ ਆਏ ਨੂੰ, ਵੀ ਰਾਸ਼ਨ ਵੀ ਅਸੀਂ ਆਪਣੇ ਕੋਲੋਂ ਪੇ ਕਰ ਰਹੇ ਹਾਂ ਜੋ ਪੈਸੇ ਨੇ ਉਹਦੇ, ਅਤੇ ਮਕਾਨ ਦਾ ਕਿਰਾਇਆ ਵੀ। ਤਾਂ ਚਲੋ ਦੋ ਚਾਰ ਦਿਨ ਲੰਘਣ ਤੋਂ ਬਾਅਦ ਇੱਕ ਦਿਨ ਇਹੋ ਜਿਹਾ ਆ ਹੀ ਜਾਂਦਾ ਕਿ ਉਹ ਉਹਨੂੰ ਕਹਿ ਹੀ ਦਿੰਦੇ ਨੇ ਕਿ ਤੂੰ ਹੁਣ ਕਿਤੇ ਹੋਰ ਸ਼ਿਫਟ ਹੋ ਜਾ, ਹੈ ਨਾ, ਹੋਰ ਸ਼ਹਿਰ ਚੱਲ ਜਾ, ਜਾਂ ਉੱਥੇ ਕੰਮ ਮਿਲ ਜੂ, ਉੱਥੇ ਮਿਲ ਜੂ। ਚਲੋ ਉਹ ਵੀ ਸਮਝ ਜਾਂਦਾ, ਉਹ ਉੱਥੋਂ ਚਲਿਆ ਜਾਂਦਾ। ਅਤੇ ਉਹ ਇਹ ਗੱਲ ਸਾਰੀ ਦੱਸਦਾ ਹੈ ਕਿ ਯਾਰ ਵੀ ਬਾਕੀ ਇੱਥੋਂ ਜਾਣ ਤੋਂ ਬਾਅਦ ਲੋਕ ਬਦਲ ਜਾਂਦੇ ਨੇ। ਇੱਥੇ ਹੀ ਆ, ਇੰਡੀਆ ਹੀ ਆ ਵੀ ਇੱਕ ਬੰਦਾ ਆਪਣੇ ਪਰਿਵਾਰ ਦਾ ਪੂਰੇ ਦਾ ਇਕੱਲਾ ਕੰਮ ਕਰਕੇ ਵੀ ਢਿੱਡ ਭਰ ਦਿੰਦਾ, ਹੈ ਨਾ। ਪਰ ਉੱਥੇ ਨਹੀਂ, ਉੱਥੇ ਜੇ ਪਰਿਵਾਰ ਦੇ ਚਾਰ ਮੈਂਬਰ ਨੇ ਤਾਂ ਉਹ ਚਾਰੇ ਕੰਮ ਕਰਦੇ ਨੇ ਜਾਂ ਮੰਨ ਲਾ ਕੰਮ ਕਰਕੇ ਸਰਦਾ ਉਹਨਾਂ ਦਾ। ਫਿਰ ਕਾਹਦਾ ਬਾਹਰ ਆ ਯਾਰ, ਹੈ ਨਾ। ਜਾਂ ਦੂਜੀ ਗੱਲ ਇਹ ਆ ਵੀ ਤੁਸੀਂ ਮੰਨ ਲਓ ਕਿ ਕਿਸੇ ਆਪਣੇ ਨਾਲ ਦੇ ਨੂੰ ਨਹੀਂ ਸੰਭਾਲ ਸਕਦੇ ਤਾਂ ਤੁਹਾਡੇ ਬਾਹਰ ਗਿਆਂ ਦੀਆਂ ਫਿਰ ਵੱਡੀਆਂ ਵੱਡੀਆਂ ਗੱਲਾਂ ਦਾ ਫਾਇਦਾ ਕੀ ਆ ਵੀ ਅਸੀਂ ਬਾਹਰ ਇੰਨਾ ਕੰਮ ਕਰਦੇ ਹਾਂ, ਵੱਡੀਆਂ ਗੱਡੀਆਂ ਨਾਲ ਫੋਟੋ ਪਾਉਂਦੇ ਹਾਂ, ਵੱਡੇ ਵੱਡੇ ਫੋਨ ਜਾਂ ਕੁਛ ਵੀ ਲਾ ਲਓ। ਉਹ ਬੰਦੇ ਦੀ ਜੋ ਜਵਾਨੀ ਇੱਥੇ ਸੀ ਕਹਿਣ ਦੀ ਕਿ ਯਾਰ ਵੀ ਨਹੀਂ ਮੈਨੂੰ ਸਾਂਭਣਗੇ, ਇੱਕ ਨਹੀਂ ਤਾਂ ਦੋ, ਦੋ ਨਹੀਂ ਤਾਂ ਚਾਰ, ਪਰ ਉਹ ਕਹਿੰਦਾ ਵੀ ਹੌਲੀ ਹੌਲੀ ਕਰਕੇ ਸਾਰੇ ਹੀ ਹੱਥ ਖੜ੍ਹੇ ਕਰ ਗਏ ਵੀ ਯਾਰ ਕੰਮ ਤਾਂ ਇੱਥੇ ਆਪ ਹੀ ਲੱਭਣੇ ਪੈਂਦੇ ਨੇ। ਉਹ ਬੰਦਾ ਇੱਥੇ ਕੰਮ ਦਾ ਮੰਨ ਲਓ ਕਿ ਚਲੋ ਕਰਦਾ ਸੀ ਪਰ ਇੰਨਾ ਨਹੀਂ ਕਰਦਾ ਸੀ, ਪਰ ਅੱਜ ਉਹ ਬੰਦਾ ਕਹਿ ਰਿਹਾ ਕਿ ਯਾਰ ਇੱਥੇ ਮੈਂ ਵਿਹਲਾ ਫਿਰ ਕੇ ਵੀ ਵਧੀਆ ਰੋਟੀ ਖਾ ਰਿਹਾ ਸੀ, ਅੱਜ ਮੈਂ ਇੱਥੇ ਬਾਹਰ ਆਪਣੇ ਪਰਿਵਾਰ ਨੂੰ ਛੱਡ ਕੇ ਕਿਸੇ ਹੋਰ ਮੁਲਕ ਆ ਕੇ ਬਹੁਤ ਔਖਾ। ਕਿ ਇੱਥੇ ਕੋਈ ਨਹੀਂ ਤੁਹਾਡੀ ਸਾਰ ਲੈਣ ਵਾਲਾ, ਕੋਈ ਤੁਹਾਡੇ ਮੰਨ ਲਾ ਦੁੱਖ ਸੁੱਖ ਨੂੰ ਨਹੀਂ ਪੁੱਛਦਾ ਵੀ ਯਾਰ ਤੂੰ ਠੀਕ ਆ ਜਾਂ ਕਿਵੇਂ ਆ, ਹੈ ਨਾ। ਇੱਥੇ ਸਾਰੀ ਦੁਨੀਆ ਭੱਜੋ ਦੌੜ 'ਚ ਪਈ ਹੋਈ ਆ, ਪੈਸਾ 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 ਪੈਸਾ, ਸਿਰਫ ਪੈਸਾ ਹੀ ਮੁੱਖ ਆ। ਅਤੇ ਕੋਈ ਕਿਸੇ ਦੀ ਦੁੱਖ ਤਕਲੀਫ ਦਾ ਸ਼ਰੀਕ ਨਹੀਂ ਬਣਦਾ ਉੱਥੇ, ਭਾਵੇਂ ਉਹ ਰਿਸ਼ਤੇਦਾਰ ਆ ਤੁਹਾਡਾ, ਭਾਵੇਂ ਯਾਰ ਬੇਲੀ ਆ। ਕੁਛ ਕੁ ਲੋਕ ਹੋਣਗੇ ਗਿਣਤੀ ਦੇ ਜਿਹੜੇ ਤੁਹਾਡਾ ਸਾਥ ਦੇਣਗੇ, ਕੁਛ ਕੁ ਉਹ ਵੀ ਜਿਨ੍ਹਾਂ ਦਾ ਆਪ ਕਹਿਣ ਦਾ ਮਤਲਬ ਵੀ ਚੰਗਾ ਕੰਮ ਹੋਊਗਾ, ਉਹ ਲੋਕ ਖੜਨਗੇ, ਜਾਂ ਫਿਰ ਬਹੁਤ ਤੁਹਾਡੇ ਕਰੀਬੀ ਹੋਣਗੇ ਜੋ ਉਹ ਖੜਨਗੇ। ਬਾਕੀ ਯਾਰ ਐਵੇਂ ਕਿਸੇ ਦੇ ਮਗਰ ਲੱਗ ਕੇ, ਹੈ ਨਾ, ਇੱਥੋਂ ਪਹਿਲਾਂ ਤਾਂ ਅਗਲਾ ਗੱਲਾਂ ਕਰੀ ਜਾਂਦਾ ਕਿ ਹਾਂ ਆ ਜਾ ਸਾਂਭ ਲਾਂਗੇ, ਪਰ ਬਈ ਸਾਂਭਦਾ ਸੂੰਭਦਾ ਕੋਈ ਨਹੀਂ, ਆਪ ਸੰਘਰਸ਼ ਕਰਨੇ ਪੈਂਦੇ ਨੇ ਤਾਂ ਜਾ ਕੇ ਕਿਤੇ ਪੈਰ ਲੱਗਦੇ ਨੇ। ਸੁਣਨ 'ਚ ਆਉਂਦਾ ਕਿ ਬਹੁਤ ਵਾਰ ਰਾਤਾਂ ਵੀ ਬਾਹਰ ਕੱਟਣੀਆਂ ਪੈਂਦੀਆਂ ਨੇ, ਬਹੁਤ ਵਾਰ ਬਿਨਾਂ ਰੋਟੀ ਖਾਏ ਵੀ ਪੈਣਾ ਪੈਂਦਾ, ਤਾਂ ਜਾ ਕੇ ਕਿਤੇ ਕਾਮਯਾਬੀਆਂ ਮਿਲਦੀਆਂ ਨੇ ਪੰਜਾਂ ਸੱਤਾਂ ਸਾਲਾਂ 'ਚ। ਜਦੋਂ ਬੰਦਾ ਕਾਮਯਾਬ ਹੋ ਜਾਂਦਾ ਉਹ ਤੋਂ ਬਾਅਦ ਬਾਕੀ ਗੱਲ ਇਹ ਵੀ ਆ ਵੀ ਸਾਰੇ ਹੀ ਫਿਰ ਭੱਜ ਭੱਜ ਮਿਲਦੇ ਵੀ ਨੇ, ਇਹ ਵੀ ਗੱਲ ਆ ਕਿ ਕਿਉਂਕਿ ਹੁਣ ਇਹਨੂੰ ਕੋਈ ਲੋੜ ਨਹੀਂ ਸਾਡੇ ਤੱਕ, ਹੁਣ ਇਹਦਾ ਸੈੱਟ ਆ, ਸਾਨੂੰ ਕੋਈ ਵਿਗਾੜ ਨਹੀਂ ਪਾਊਗਾ।
ਫਿਰ ਉਸ ਟਾਈਮ ਮੰਨ ਲਾ ਕਿ ਬੰਦੇ ਦੇ ਯਾਦ ਆਉਂਦਾ ਕਿ ਹਾਂ, ਪੈਸਾ ਹੀ ਆ ਸਭ ਕੁਛ। ਕਿ ਜਦੋਂ ਮੈਂ ਆਇਆ ਸੀ ਉਦੋਂ ਤਾਂ ਮੰਨ ਲਾ ਕਿ ਨੇੜੇ ਨਹੀਂ ਲੱਗਦੇ ਸੀ, ਵੀ ਅੱਜ ਮੈਂ ਸੈੱਟ ਹਾਂ, ਮਿਹਨਤ ਕੀਤੀ ਆ, ਤਰੱਕੀ ਕੀਤੀ ਆ, ਤਾਂ ਅੱਜ ਭੱਜ ਭੱਜ ਨੇੜੇ ਲੱਗਦੇ ਨੇ, ਹੈ ਨਾ। ਇਸ ਕਰਕੇ ਗੱਲ ਇਹ ਆ ਵੀ ਜੇ ਕਿਸੇ ਦਾ ਬਣਦਾ ਵੀ ਆ ਤਾਂ ਪੱਕੇ ਪੈਰੀਂ ਜਾਇਆ ਕਰੋ, ਕਿਸੇ ਦੇ ਆਸਰੇ ਨਹੀਂ। ਇੱਥੇ ਤੁਸੀਂ ਵਧੀਆ ਤੁਹਾਡੇ ਮੂੰਹ ਮੁਲਾਜ਼ੇ ਹੁੰਦੇ ਨੇ, ਵਧੀਆ ਬੋਲਦੇ ਹੁੰਦੇ, ਉੱਥੇ ਜਾ ਕੇ ਫਿਰ ਜਦੋਂ ਅਗਲਾ ਫੋਨ ਨਹੀਂ ਚੱਕਦਾ, ਤੁਹਾਡਾ ਮੈਸੇਜ ਨਹੀਂ ਦੇਖਦਾ ਨਾ, ਫਿਰ ਤੁਹਾਨੂੰ ਲੱਗਣ ਲੱਗ ਜਾਂਦਾ ਕਿ ਹਾਂ ਯਾਰ ਵੀ ਇੰਡੀਆ ਲੋਕ ਸਹੀ ਉਹ ਕਹਿੰਦੇ ਨੇ ਵੀ ਉੱਥੇ ਭਾਈ ਕੋਈ ਨਹੀਂ ਪੁੱਛਦਾ, ਦੇਖ ਕੇ ਜਾਇਓ। ਇੱਕ ਨੇ ਮੈਂ ਇੱਕ ਗੱਲ ਪੜ੍ਹੀ ਸੀ, ਉਹ ਕਹਿੰਦਾ ਮੈਂ ਮੇਰੇ ਕਿਸੇ ਦੋਸਤ ਨੂੰ ਫੋਨ ਕੀਤਾ ਬਾਹਰ ਕਿ ਯਾਰ ਕਦੇ ਫੋਨ ਫੋਨ ਹੀ ਕਰ ਲਿਆ ਕਰ ਵੀ ਮੇਰਾ ਤਾਂ ਤੂੰ ਚੱਕਦਾ ਨਹੀਂ, ਆਪਣਾ ਹਾਲ ਚਾਲ ਹੀ ਦੱਸ ਦਿਆ ਕਰ, ਬਹਾਨੇ ਨਾਲ ਮੇਰਾ ਪਤਾ ਲੱਗ ਜੂ। ਉਹ ਕਹਿੰਦਾ ਯਾਰ ਵੀ ਫੋਨ ਚੱਕਣ ਦੀ ਕੀ ਲੋੜ ਆ, ਤੇਰਾ ਹਾਲ ਚਾਲ ਤਾਂ ਮੈਨੂੰ ਤੇਰੀਆਂ ਫੋਟੋਆਂ ਤੋਂ ਪਤਾ ਲੱਗ ਜਾਂਦਾ। ਉਹਨੇ ਸੌਖੀ ਉਹ ਗੱਲ ਨਿਬੇੜਤੀ ਵੀ ਭਰਾਵਾ ਅੱਗੇ ਨੂੰ ਨਾ ਤੂੰ ਕਰੀਂ ਮੈਨੂੰ, ਨਾ ਮੈਂ ਚੱਕ ਸਕਾਂ, ਨਾ ਮੈਂ ਤੈਨੂੰ ਕਰਾਂ, ਨਾ ਤੂੰ ਚੱਕੀਂ, ਵੀ ਤੇਰੀਆਂ ਫੋਟੋਆਂ ਤੋਂ ਆਈਡੀਆ ਲਾ ਲੈਂਦਾ ਵੀ ਹਾਂ ਬੰਦਾ ਠੀਕ ਠਾਕ ਆ, ਵੀ ਜਿਹੜਾ ਫੋਟੋਆਂ ਪਾ ਰੱਖੀਆਂ ਨੇ, ਆਪਾਂ ਸਟੇਟਸ ਪਾਉਂਦੇ ਅੱਜ ਕੱਲ੍ਹ ਜਾਂ ਸੋਸ਼ਲ ਮੀਡੀਆ 'ਤੇ ਅਪਡੇਟ ਕਰਦੇ ਹਾਂ। ਉਹ ਕਹਿੰਦਾ ਉਹਨਾਂ ਤੋਂ ਹੀ ਆਈਡੀਆ ਲੱਗ ਜਾਂਦਾ ਵੀ ਠੀਕ ਠਾਕ ਹੋਵੇਗਾ। ਮੈਂ ਮੈਂ ਤਾਂ ਵੀਡੀਓ ਇਸ ਕਰਕੇ ਪਾਤੀ ਕਿ ਯਾਰ ਆਪਣਾ ਪੱਕੇ ਪੈਰੀਂ ਜਾਇਆ ਕਰੋ ਜੇ ਕਿਤੇ ਜਾਂਦੇ ਵੀ ਹੋ, ਅਤੇ ਬਹੁਤੀ ਆਸ ਨਾ ਰੱਖਿਆ ਕਰੋ। ਕਰਨਾ ਤਾਂ ਮੰਨ ਲਾ ਕਿ ਜੇ ਜ਼ਿੰਦਗੀ 'ਚ ਕੁਛ ਪਊਗਾ ਤਾਂ ਆਪੇ ਆ, ਆਪ ਕਰਕੇ ਹੀ ਪਾਰ ਲੰਘਿਆ ਜਾ ਸਕਦਾ, ਦੂਜਿਆਂ ਦੇ ਸਹਾਰੇ ਨਹੀਂ। ਧੰਨਵਾਦ ਜੀ।